ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਕੰਘਾ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਪਵਾਤ, ਨੇੜੇ ਸ਼੍ਰੀ ਮਾਛੀਵਾੜਾ ਸਾਹਿਬ। ਜਿੱਦਾਂ ਕਿ ਪਿਛਲੇ ਵੀਡੀਓ ਵਿੱਚ ਆਪਾਂ ਨੇ ਦਰਸ਼ਨ ਕੀਤੇ ਸੀ ਗੁਰਦੁਆਰਾ ਜੰਡ ਸਾਹਿਬ, ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ, ਗੁਰਦੁਆਰਾ ਸ਼੍ਰੀ ਝਾੜ ਸਾਹਿਬ। ਆਓ ਜਾਣੀਏ ਗੁਰਦੁਆਰਾ ਕੰਘਾ ਸਾਹਿਬ ਦੇ ਇਤਿਹਾਸ ਬਾਰੇ। ਸੰਮਤ 1761 1704 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ, ਭਾਵ ਕਿਲ੍ਹਾ ਅਨੰਦਪੁਰ ਸਾਹਿਬ ਛੱਡਿਆ। ਸ਼੍ਰੀ ਚਮਕੌਰ ਸਾਹਿਬ ਦੀ ਮਹਾਨ ਜੰਗ ਵਿੱਚ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਅਤੇ ਕੁਝ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗੁਰੂ ਜੀ ਪੰਥ ਦਾ ਹੁਕਮ ਮੰਨਦੇ ਹੋਏ ਕੱਚੀ ਗੜ੍ਹੀ ਤੋਂ ਚਾਲੇ ਪਾ ਕੇ ਜੰਡ ਸਾਹਿਬ, ਕੀੜੀ ਅਫਗਾਨਾ ਤੋਂ ਪਿੰਡ ਰਾਣੇਵਾਲ ਵਿੱਚ ਅਲਫੂ ਤੇ ਗਾਮੂ ਨਾਂ ਦੇ ਪਠਾਣਾਂ ਨੂੰ ਸੋਧਦੇ ਹੋਏ ਬਹਿਲੋਲਪੁਰ ਝਾੜ ਸਾਹਿਬ ਆਏ। ਇੱਥੇ ਚੱਲ ਕੇ ਪਿੰਡ ਪਵਾਤ ਦੇ ਬਾਹਰ ਇੱਕ ਸਾਈਂ ਲੋਕ ਮੁਸਲਮਾਨ ਦੇ ਤਕੀਏ ਵਿੱਚ ਕੁਝ ਸਮਾਂ ਠਹਿਰੇ ਅਤੇ ਕੰਘਾ ਕੀਤਾ। ਹੁਣ ਇਸ ਥਾਂ ਤੇ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ ਮੌਜੂਦ ਹੈ। ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਇਸ ਅਸਥਾਨ ਤੇ ਪਹੁੰਚ ਕੇ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ ਅਤੇ ਆਪਣਾ ਜੀਵਨ ਸਫਲ ਕਰਦੀਆਂ ਹਨ। ਗੁਰਦੁਆਰਾ ਸਾਹਿਬ ਦੇ ਨਾਲ ਇਹ ਵਾਲੀ ਜਗ੍ਹਾ ਉਸ ਮੁਸਲਮਾਨ ਸਾਈਂ ਫਕੀਰ ਦੀ ਹੈ ਜਿਸ ਕੋਲ ਗੁਰੂ ਜੀ ਆਏ ਸਨ। ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ, ਪਿੰਡ ਪਵਾਤ, ਨੇੜੇ ਮਾਛੀਵਾੜਾ ਸਾਹਿਬ।